ਆ ਜਾਓ ਸੱਜਣੋ, ਅੱਜ ਤੁਹਾਨੂੰ ਦਿਖਾਉਣੇ ਆ ਬਾਈ ਫੁਹਾਰੇ ਲਾਏ ਨੇ ਪਸ਼ੂਆਂ ਤੇ ਕੀ ਕੀ ਚੀਜ਼ ਲੱਗਦੀ ਉਹ 'ਚ। ਇੱਕ ਤਾਂ ਆਪਾਂ ਨੂੰ ਆਹ ਅਡਾਪਟਰ ਚਾਹੀਦਾ, ਇੱਕ ਚਾਹੀਦਾ ਆਪਾਂ ਨੂੰ ਆਹ ਫਿਲਟਰ, ਇਹਦੇ ਨਾਲ ਪਾਣੀ ਸਾਫ਼ ਹੁੰਦਾ, ਫੁਹਾਰਿਆਂ 'ਚ ਕਚਰਾ ਨਹੀਂ ਫਸਦਾ। ਤੇ ਇੱਕ ਆਪਾਂ ਨੂੰ ਆਹ ਮੋਟਰ ਚਾਹੀਦੀ ਆ ਆਰਓ ਵਾਲੀ, ਆਰਓ ਵਾਲੀ ਮੋਟਰ ਚਾਹੀਦੀ ਹੈ। ਤੇ ਇੱਕ ਚਾਹੀਦਾ ਬਈ ਆਹ ਗੇਟ ਵਾਲ, ਇੱਥੇ ਲਾਉਣਾ ਪੈਂਦਾ ਹੈਗਾ। ਤੇ 100 ਕੁ ਫੁੱਟ ਆਪਾਂ ਵੀ ਪਾਈਪ ਆਪਦੀ ਮਰਜ਼ੀ ਨਾਲ ਹੀ ਲੈ ਲਓ, 100, 50, 60, ਜਿੰਨਾ ਆਪਣਾ ਏਰੀਆ ਉਨੀ ਪਾਈਪ ਲੈ ਸਕਦੇ ਆਂਗੇ। ਤੇ ਉਹ ਬਾਕੀ ਤੁਹਾਨੂੰ ਉੱਧਰ ਦਿਖਾਉਣੇ ਆ ਪਸ਼ੂਆਂ ਤੇ, ਤੁਹਾਨੂੰ ਦਿਖਾਉਣੇ ਆ। ਪਹਿਲਾਂ ਉੱਧਰ ਸਮਾਨ ਦਿਖਾਇਆ ਸੀ ਕੀ ਕੀ ਲੱਗਦਾ ਤੇ ਇੱਧਰ ਦੱਸਦੇ ਆ ਕੀ ਲੱਗਦਾ। ਇੱਕ ਮੋਟਰ ਤੇ ਛੇ ਫੁਹਾਰੇ ਚੱਲਦੇ ਆ, ਚਾਰ ਇਹ 'ਚ ਛੋਟੇ ਨੇ ਤੇ ਦੋ ਵੱਡੇ ਨੇ। ਤੇ ਆਹ ਛੋਟੇ ਆ ਗਏ, ਆਹ ਵੱਡੇ ਆ ਗਏ। ਜਿਹੜੇ ਵੱਡੇ ਨੇ ਇਹਨਾਂ ਦਾ ਪ੍ਰੈਸ਼ਰ ਵਧੀਆ ਤੇ ਫੌਗ ਵੀ ਵਧੀਆ ਬਣਦਾ ਇਹਨਾਂ ਦਾ। ਤੇ ਜੇ ਤਾਂ ਬਈ ਸਾਥੋਂ ਥੋੜ੍ਹੀ ਜਿਹੀ ਇੱਕ ਗਲਤੀ ਤਾਂ ਜ਼ਰੂਰ ਹੋਈ ਹੈ ਵੀ ਜੇ ਤਾਂ ਲਾਉਣੇ ਆ ਤਾਂ ਚਾਰੇ, ਜਿਵੇਂ ਛੇ ਲਾਉਣੇ ਤਾਂ ਛੇ ਛੋਟੇ ਲਾਓ, ਵੱਡੇ ਨਾ ਲਾਓ। ਤੇ ਜਾਂ ਫਿਰ ਤਿੰਨ ਵੱਡੇ ਲਾ ਦਿਓ ਵੀ ਛੋਟੇ ਨਾ ਲਾਓ ਇਹਨਾਂ ਨੂੰ। ਕਿਉਂ ਜਦੋਂ ਵੱਡੇ ਲਾ ਦਿੰਦੇ ਤਾਂ ਛੋਟਿਆਂ 'ਚ ਪ੍ਰੈਸ਼ਰ ਓਨਾ ਬਣਦਾ ਨਹੀਂ ਹੈਗਾ। ਤੇ ਜਾਂ ਤਾਂ ਤਿੰਨ ਵੱਡੇ ਲਾ ਲਓ ਤੇ ਜਾਂ ਫਿਰ ਛੇ ਛੋਟੇ ਲਾ ਲਓ। ਤੇ ਇਸ ਤਰ੍ਹਾਂ ਲੱਗੇ ਹੋਏ ਨੇ, ਆਹ ਦੇਖ ਲਓ, ਇਸ ਤਰ੍ਹਾਂ ਤਾਰ ਪਾ ਲਓ, ਤਾਰ ਪਾ ਕੇ ਇਹ 'ਚ ਪੱਕੀ ਤਾਰ ਪਾ ਲਓ, ਉਹਦੇ ਨਾਲ ਪਾਈਪ ਜਾਂ ਰੱਸੀ ਪਾ ਲਓ, ਕੁਛ ਵੀ ਕਰ ਲਓ, ਜਿਹੜਾ ਵੀ ਤੁਹਾਡੇ ਕੋਲ ਕੋਈ ਸਾਧਨ ਹੈਗਾ। ਤੇ ਬਈ ਪਸ਼ੂਆਂ ਨੂੰ ਨਜ਼ਾਰਾ ਇੰਨਾ ਜ਼ਿਆਦਾ ਹੈਗਾ ਨਾ, ਗੱਲ ਛੱਡ ਦਿਓ। ਜਿਹੋ ਜਿਹੇ ਆਪਾਂ ਮੰਨ ਲਓ ਵੀ ਆਪਾਂ ਕੂਲਰ ਮੂਹਰੇ, ਏਸੀ ਮੂਹਰੇ ਬਹਿ ਗਏ ਨਾ, ਉਹੋ ਜਿਹਾ ਪਸ਼ੂਆਂ ਨੂੰ ਜਦੋਂ ਬਹਿ ਜਾਂਦੇ ਨੇ ਇੱਥੇ ਆਰਾਮ ਨਾਲ, ਜਿਵੇਂ ਆਪਾਂ ਏਸੀ ਮੂਹਰੇ ਬਹਿੰਦੇ ਜਾਂ ਕੂਲਰ ਮੂਹਰੇ, ਉਸੇ ਤਰ੍ਹਾਂ ਪਸ਼ੂ ਜਮਾਂ ਜਮਾਂ ਸੌਂ ਜਾਂਦੇ ਨੇ, ਇੰਨਾ ਨਜ਼ਾਰਾ ਆਉਂਦਾ। ਤੇ ਲੋ ਜ਼ਿਆਦਾ ਚੱਲਣ ਕਰਕੇ ਥੋੜ੍ਹਾ ਜਿਹਾ ਵੀ ਗਰਮੀ ਜ਼ਿਆਦਾ ਸੀਗੀ, ਪਸ਼ੂ ਭਾਈ ਹੌਂਕਦੇ ਵੀ ਸੀਗੇ, ਪਰ ਹੁਣ ਕੱਲ੍ਹ ਦੇ ਲੱਗੇ ਆ, ਕੱਲ੍ਹ ਦੇ ਲਾਏ ਨੇ, ਕੋਈ ਹੌਂਕਦੇ ਨਹੀਂ, ਕੁਛ ਨਹੀਂ। ਤੇ ਇਹਨਾਂ ਦਾ ਥੋੜ੍ਹਾ ਜਿਹਾ ਬਈ ਹੁਣ ਜ਼ਿਆਦਾ ਗਰਮੀ ਪੈਣ ਕਰਕੇ ਬਲੈਕ ਜ਼ਰੂਰ ਹੋ ਗਈ, ਬਲੈਕ ਹੋਣ ਕਰਕੇ ਤੇ ਮਿਲ ਨਹੀਂ ਰਹੇ ਫੁਹਾਰੇ। ਮਾਨਸਾ ਦੇ ਵਿੱਚ ਤਾਂ ਕੁੱਲ ਮਿਲਾ ਕੇ ਖਤਮ ਹੋ ਗਏ, ਬਹੁਤ ਦੁਕਾਨਾਂ 'ਤੇ ਜਾ ਕੇ, ਇਹ ਵੀ ਕਿਤੋਂ ਹੋਰ ਮੰਗਵਾਏ ਨੇ। ਤੇ ਬਲੈਕ ਹੋਣ ਕਰਕੇ ਦੁਕਾਨਦਾਰਾਂ ਨੇ ਵੀ ਰੇਟ ਚੱਕ ਤੇ। ਤੇ ਊਂ ਇਹ ਸਾਰਾ ਪ੍ਰੋਜੈਕਟ ਜਿੰਨਾ ਤੁਹਾਨੂੰ ਦਿਖਾਇਆ ਹੈਗਾ, ਇਹ ਸਾਰਾ ਮੰਨ ਲਓ 1700-1800 ਦਾ ਪ੍ਰੋਜੈਕਟ ਹੈ ਇਹ ਸਾਰਾ, ਜਿੰਨਾ ਵੀ ਤੁਹਾਨੂੰ ਇਹ ਦਿਖਾਇਆ ਹੈਗਾ। ਤੇ ਬਈ ਇਹ ਲਾਓ ਜ਼ਰੂਰ ਪਸ਼ੂਆਂ ਤੇ, ਕਿਉਂ ਜਿਵੇਂ ਆਪਾਂ ਨੂੰ ਏਸੀਆਂ ਦੀ ਲੋੜ ਪੈਣ ਲੱਗ ਗਈ, ਉਵੇਂ ਪਸ਼ੂਆਂ ਨੂੰ ਵੀ ਬਈ ਠੰਡਕ ਭਾਲਦੇ ਨੇ, ਕਿਉਂ ਗਰਮੀ ਜ਼ਿਆਦਾ ਹੈ। ਏਸੀਆਂ ਲਾਉਣ ਕਰਕੇ ਟੈਂਪਰੇਚਰ ਜ਼ਿਆਦਾ ਵੱਧ ਗਿਆ ਬਾਹਰ, ਗਰਮੀ ਹੋਣ ਲੱਗ ਗਈ। ਦਰਖਤ ਮੰਨ ਲਓ ਤੁਸੀਂ ਨਿੰਮ ਲਾ ਲਓ, ਨਿੰਮ ਸੀਗੇ ਉਹ ਸੁੱਕ ਗਏ, ਤੇ ਕੁਛ ਦਰਖਤ ਨੂੰ ਆਪਾਂ ਅੱਗਾਂ ਲਾ ਕੇ ਮਚਾ ਦਿੰਦੇ ਆਂਗੇ, ਇਹਦਾ ਕਰਕੇ ਗਰਮੀ ਜ਼ਿਆਦਾ ਵੱਧ ਰਹੀ ਹੈ। ਟੈਂਪਰੇਚਰ ਆ, ਗੱਡੀਆਂ 'ਚ ਏਸੀ ਹੋ ਗਏ, ਹੋਰ ਜ਼ਿਆਦਾ ਵਧਣ ਕਰਕੇ ਵੀ ਆਪਾਂ ਨੂੰ ਜ਼ਰੂਰਤ ਪੈ ਗਈ। ਅੱਗੇ ਪਹਿਲਾਂ ਕੋਈ ਫੁਹਾਰਾ ਨਹੀਂ ਲਾਉਂਦੇ ਸੀ, ਦੇਖੋ ਪਸ਼ੂ ਐਂ ਬੈਠੇ ਰਹਿੰਦੇ ਸੀਗੇ। ਇਸ ਕਰਕੇ ਬਈ ਹੁਣ ਪਸ਼ੂ ਵੀ ਆਪਣੇ ਵਰਗੇ ਨੇ, ਵੱਧ ਤੋਂ ਵੱਧ ਫੁਹਾਰੇ ਲਾਓ। ਤੇ ਇੱਕ ਦੁਕਾਨਦਾਰਾਂ ਨੂੰ ਵੀ ਬੇਨਤੀ ਹੈ ਬਈ ਜਾਇਜ਼ ਜਿਹੇ ਰੇਟ 'ਤੇ, ਜਿਹੜਾ ਰੇਟ ਹੈ ਉਸ ਰੇਟ 'ਤੇ ਦਿਓ। ਲੋਕਾਂ ਦੇ ਨਾਲ ਤੁਸੀਂ ਬਲੈਕਮੇਲ ਨਾ ਕਰੋ, ਬਲੈਕ ਨਾ ਕਰੋ ਲੋਕਾਂ ਨਾਲ। ਜਿਹੜਾ 1700-1800 ਦਾ, 2000 ਦਾ ਸਮਾਨ ਹੈਗਾ, ਤੁਸੀਂ 3-3 ਹਜ਼ਾਰ ਦਾ, 3500-3500 ਦਾ ਲਾ ਰਹੇ ਹੋ, ਇਹ ਬਹੁਤ ਜ਼ਿਆਦਾ ਹੀ ਲਾ ਰਹੇ ਹੋ। ਇਹ ਦੁਕਾਨਦਾਰਾਂ ਨੂੰ ਵੀ ਬੇਨਤੀ ਹੈ ਵੀ ਬਈ ਜਾਇਜ਼ ਜਿਹੇ ਪੈਸੇ ਲੈ ਲਓ, ਕਿਉਂ ਪਸ਼ੂਆਂ ਦਾ ਪੁੰਨ ਹੈ, ਇੱਕ ਜਾਨਵਰ ਹੈ, ਇਹਨਾਂ ਨੇ ਕਿਹੜਾ ਬੋਲ ਕੇ ਦੱਸਣਾ ਆਪਾਂ ਨੂੰ। ਇਸ ਕਰਕੇ ਬਈ ਵੱਧ ਤੋਂ ਵੱਧ ਜਿੰਨੇ ਵੀ ਹੋ ਸਕਦਾ ਆਪਦੇ ਆਪਦੇ ਪਸ਼ੂਆਂ 'ਤੇ ਜ਼ਰੂਰ ਲਾਓ, ਤੇ ਨਜ਼ਾਰਾ ਬਹੁਤ ਹੈ ਬਈ ਇਹਦਾ। ਧੰਨਵਾਦ ਬਈ।